ਇੱਕ ਮਨ ਇੱਕ ਬੁੱਧੀ ਇੱਕ ਮਨ ਇੱਕ ਬੁੱਧੀ ਬੁੱਧੀ ਕੀ ਹੁੰਦੀ ਹੈ ਮਨ ਮਨ ਦੇ ਹੀ ਦੋ ਰੂਪ ਨੇ ਐ ਕਹਿ ਲੋ ਇੱਕ ਸਿਆਣਾ ਪਾਸਾ ਹੈ ਦਾ ਇੱਕ ਮਨ ਅਸੀਂ ਕਹਿੰਦੇ ਆ ਜਿਹੜਾ ਭਜਦਾ ਫਿਰਦਾ ਬੁੱਧੀ ਜਿਹੜਾ ਸਿਆਣੀਆਂ ਗੱਲਾਂ ਸਮਝਾਉਂਦੀ ਹੈ ਜਿਹੜੀ ਜਿੱਥੇ ਚੰਗੀਆਂ ਚੰਗੀਆਂ ਚੀਜ਼ਾਂ ਸਟੋਰ ਹੋਈਆਂ ਹੋਈਆਂ ਨੇ ਜਾਣਕਾਰੀਆਂ ਸਟੋਰ ਹੋਈਆਂ ਹੋਈਆਂ ਨੇ ਉਹ ਹੈ ਬੁੱਧੀ ਦੋ ਚੀਜ਼ਾਂ ਹੁਣ ਜਿਹੜਾ ਅਕਲ ਵਾਲੀ ਚੀਜ਼ ਹੈ ਬੁੱਧੀ ਹੈ ਜਿਹੜੀ ਅਕਲ ਸਾਡੀ ਉਹਦੀ ਨਹੀਂ ਚੱਲਦੀ ਮਨ ਇੰਨਾ ਤਕੜਾ ਹੋ ਗਿਆ ਖੁਰਾਕਾਂ ਖਾ ਖਾ ਕੇ ਤੁਸੀਂ ਇਹਦੀ ਚਲਾਈ ਹੈ ਇਹਦੀ ਮੰਨੀ ਹੈ ਤੇ ਮਾਂ ਨਹੀਂ ਹੁਣ ਆਪਣੀ ਮਨਾਉਂਦਾ ਅਕਲ ਵਾਲੀ ਜਿਹੜੀ ਗੱਲ ਹੈ ਉਹਦੀ ਤੇ ਸੁਣਦਾ ਹੀ ਨਹੀਂ ਬੁੱਧੀ ਦੀ ਉੱਕਰੀ ਚੱਲਦੀ ਕਰ ਚ ਜਿਵੇਂ ਐ ਕਹ ਲਓ ਵੀ ਮਾਂ ਦੀ ਨਹੀਂ ਚੱਲਦੀ ਮੁੰਡਾ ਹੀ ਪ੍ਰਧਾਨ ਬਣਿਆ ਫਿਰਦਾ ਬਸ ਇਹ ਮਨ ਮਰਜ਼ੀਆਂ ਕਰਦਾ ਮਾਂ ਨੂੰ ਕੋਈ ਨਹੀਂ ਪੁੱਛਦਾ ਕਰ ਚ ਇਸੇ ਤਰ੍ਹਾਂ ਜਿਹੜੀ ਸਿਆਣੀ ਬੁੱਧੀ ਹੈ ਸਾਡੀ ਬੁੱਧੀ ਚੁੱਪ ਕਰਕੇ ਬੈਠੀ ਹੈ ਤੇ ਮਨ ਇੰਨਾ ਤਕੜਾ ਹੋ ਗਿਆ ਵੀ ਉਹ ਤੇ ਵਿਚਾਰੀ ਮਰੀ ਪਈ ਉਹਨੂੰ ਤਾਂ ਖਾਾਕ ਹੀ ਨਹੀਂ ਮਿਲੀ ਮਨ ਮਰਜ਼ੀਆਂ ਕਰਦਾ ਮਨ ਮਰਜ਼ੀਆਂ ਕਰਦਾ ਮਨ ਬੜਾ ਤਕੜਾ ਹੈ ਮਨ ਜੋ ਚਾਹੁੰਦਾ ਕਰਦਾ ਮਨ ਕਹਿੰਦਾ ਸ਼ੂਗਰ ਹੋਈ ਦੇ ਉੱਤੇ ਵੀ ਖਾਲਾ ਖੀਰ ਖਾਲਾ ਕਸਟਰਡ ਖਾਲਾ ਆ ਮਨ ਕਰਦਾ ਹੈ ਬਰਫੀ ਖਾ ਮਨ ਕਰਦਾ ਹੈ ਪੀਜ਼ਾ ਖਾ ਮਨ ਸ਼ਰੀਰ ਐਡਾ ਮੋਟਾ ਹੈ ਮਨ ਕਰਦਾ ਹੈ ਹੋਰ ਖਾ ਲਾ ਹੋਰ 버ਗਰ ਖਾਉ ਆ ਖਾਉ ਮਨ ਦਾ ਜੀ ਉਹ ਕਰਦਾ ੜਕਣ ਨੂੰ ਭਜਣ ਨੂੰ ਫਿਰਨ ਨੂੰ ਘਰ ਵਾਲੀ ਹੈਗੀ ਹੈ ਫਿਰ ਵੀ ਬਾਹਰ ਟੱਕੇ ਖਾਂਦਾ ਮਨ ਮੂੰਹ ਮਾਰਦਾ ਫਿਰਦਾ ਇਹ ਹੈਗਾ ਮਨ ਜਿਹੜਾ ਕਿ ਟਿਕਦਾ ਨਹੀਂ ਪਟਕਦਾ ਬੁੱਧੀ ਇਹਨੂੰ ਕੰਟਰੋਲ ਕਰਦੀ ਸੀ ਇਹਦੀ ਤੁਸੀਂ ਸੁਣੀ ਨਹੀਂ ਇਹ ਵਿਚਾਰੀ ਇੱਕ ਦਿਨ ਸੁਣਾਉਂਦੀ ਹੈ ਦੋ ਦਿਨ ਸੁਣਾਉਂਦੀ ਹੈ ਪੰਜ ਦਿਨ ਸੁਣਾਉਂਦੀ ਹੈ ਮੁੜ ਕੇ ਕਹਿੰਦੀ ਮੇਰੀ ਕੋ ਸੁਣਦਾ ਤੇ ਹੈ ਨਹੀਂ ਇਹ ਬੈ ਹੀ ਜਾਂਦੀ ਇਹ ਬੈ ਗਈ ਇਹ ਮਰੀ ਪਈ ਇਹਨੂੰ ਖੁਰਾਕ ਹੀ ਨਹੀਂ ਮਿਲੀ ਹੁਣ ਇੰਨੇ ਦੇ ਚਿਰ ਹੋ ਗਿਆ ਹੁਣ ਅਸੀਂ ਕੀ ਕਰਦੇ ਆ ਮਨ ਕਰਦਾ ਸੀ ਐਂ ਕਰਨਾ ਹੈ ਇਹਨੇ ਆਪਣੀ ਮਰਜ਼ੀ ਕੀਤੀ ਮਨ ਕਰਦਾ ਐਂ ਕਰਨਾ ਇਹਨੇ ਮਰਜ਼ੀ ਇਹ ਵਿਚਾਰੀ ਹੁਣ ਉਹ ਤੇ ਮਰੀ ਪਈ ਐ ਇਦਾਂ ਪਰ ਹੁਣ ਆਪਾਂ ਪਤਾ 11 ਦਿਨਾਂ 'ਚ ਕੀ ਕਰਾਂਗੇ 11 ਦਿਨਾਂ 'ਚ ਮਨ ਜਿਹੜਾ ਬਹੁਤਾ ਹੀ ਨਹੀਂ फडਕਦਾ ਜਾ ਫਿਰਦਾ ਇਹਨੂੰ ਇਹਦੀ ਹੁਣ ਇੱਕ ਨਹੀਂ ਚੱਲਣ ਦੇਣੀ ਇਹਨੂੰ ਇਹਨੂੰ ਦਬਾਉਣਾ ਥੋੜਾ ਜਿਹਾ ਵੀ ਤੂੰ ਥੋੜਾ ਠੱਲੇ ਆ ਤੇ ਆਹ ਜਿਹੜੀ ਸੁੱਤੀ ਪਈ ਐ ਜਿਹਨੂੰ ਜਮਾ ਹੀ ਮਰੀ ਪਈ ਸੀ ਜਿਹਦੀ ਕੋਈ ਸੁਣਦਾ ਹੀ ਨਹੀਂ ਸੀ ਇਹਨੂੰ ਥੋੜਾ ਜਿਹਾ ਤਕੜਾ ਕਰਨਾ ਤੇ ਟੀਰੀ ਵੀ ਕੋਈ ਮੰਨੇ ਬੁੱਧੀ ਵੀ ਕੋਈ ਚੀਜ਼ ਐ ਬੁੱਧੀ ਕਹਿੰਦੀ ਐ ਸਾਥੇ ਫੋਕਸ ਕਰੋ ਮਨ ਕਹਿੰਦਾ ਨਹੀਂ ਕਰਨਾ ਬੁੱਧੀ ਕਹਿੰਦੀ ਸਾਥੇ ਕਰੋ ਕਿਉਂਕਿ ਬੁੱਧੀ ਨੇ ਮੈਂ ਤੁਹਾਨੂੰ ਸਮਝਾਇਆ ਹੋਇਆ ਬੁੱਧੀ ਤੇ ਸਟੋਰ ਹੋ ਗਿਆ ਤੁਹਾਡੇ ਅੰਦਰ ਹੁਣ ਬੁੱਧੀ ਵਾਰ-ਵਾਰ ਇਸ਼ਾਰਾ ਕਰਦੀ ਫੋਕਸ ਕਰ ਉਹ ਨਹੀਂ ਕਰਦਾ ਫਿਰ ਫੋਕਸ ਕਰ ਉਹ ਬਹੁਤ ਤਕੜਾ ਹੈ ਉਹ ਕਿੱਥੇ ਸੁਣਦਾ ਆ ਬਿਚਾਰੀ ਮਰੀ ਪਈ ਹੈ ਦੀ ਮਾੜੀ ਜੀ ਆਵਾਜ਼ ਆਉਂਦੀ ਹੈ 5 ਕੁ ਮਿੰਟ ਬਾਅਦ 5 ਕੁ ਮਿੰਟ ਲੰਘ ਜਾਂਦੇ ਨੇ ਫਿਰ ਮਾੜੀ ਜੀ ਆਵਾਜ਼ ਆਉਂਦੀ ਹੈ ਵੀ ਫੋਕਸ ਕਰ ਲੈ ਸਾਹ ਤੇ ਧਿਆਨ ਦੇ ਇਹ ਫਿਰ ਮੜਾ ਜਾ ਆਉਂਦਾ ਫਿਰ ਫਿਰ ਪੱਜ ਜਾਂਦਾ ਫਿਰ ਆਉਂਦਾ ਫਿਰ ਪੱਜ ਜਾਂਦਾ ਇਹਨੂੰ ਖੁਰਾਕ ਹੀ ਤੁਸੀਂ ਅੱਜ ਤੱਕ ਇਹਨੂੰ ਖਵਾਈ ਹੈ ਐਡਾ ਵੱਡਾ ਹੋਇਆ ਫਿਰਦਾ ਇਹਨੂੰ ਤੇ ਪੁੱਛਿਆ ਹੀ ਨਹੀਂ ਕਿਸੇ ਅਕਲ ਵਾਲਾ ਪਾਸਾ ਤੇ ਬਲੌਕ ਹੈ ਇਹਨੂੰ ਕਹਿੰਦੇ ਨੇ ਮਾਦੋ ਅਬਿੱਦਿਆ ਹਿਤਕੀਨ ਵਿਵੇਕ ਦੀਪ ਮਲੀਨ ਵਿਵੇਕ ਵਾਲਾ ਦੀਵਾ ਤੇ ਮੈਲਾ ਹੀ ਇੰਨਾ ਹੋਇਆ ਪਹਚਾਨਣ ਆਉਂਦਾ ਹੀ ਨਹੀਂ ਬਾਹਰ ਤਾਂ ਆਉਂਦਾ ਹੀ ਨਹੀਂ ਉਹਦੇ ਮੈਲਾ ਹੀ ਇੰਨਾ ਹੋਇਆ ਪਿਆ ਹੁਣ ਧਿਆਨ ਨਾਲ ਮੇਰੀ ਗੱਲ ਸਮਝਿਓ ਹੁਣ ਕੀ ਹੋ ਰਿਹਾ ਤੁਸੀਂ ਅਸੀਂ ਕੀ ਕਰ ਰਹੇ ਹਾਂ ਅਸੀਂ ਹੁਣ 11 ਦਿਨਾਂ ਨਾਲ ਇਹਦੀ ਇੱਕ ਨਹੀਂ ਜਲਣ ਦੇਣੀ ਇਹ ਕਹਿੰਦਾ ਸੌਣਾ ਇਹਨੂੰ ਦੱਸਿਆ ਹੋਇਆ ਵੀ ਇਹਦੇ ਚ ਸਟੋਰ ਕੀਤਾ ਹੋਇਆ ਵੀ ਉੱਠਣਾ ਹੈ ਫਿਰ ਆਪਾਂ ਉੱਤੇ ਟੱਲੀ ਖੜਕਣੀ ਐ ਉੱਠਣਾ ਹੀ ਪੈਣਾ ਇਹਦੀ ਹੁਣ ਇਹਦੀ ਵਿਚਾਰਾ ਦਬਿਆ ਥੋੜਾ ਜਿਹਾ ਵਿਚਾਰਾ ਬਹਿ ਜਾਂਦੀ ਮਨ ਮੰਨਦਾ ਨਹੀਂ ਸੀ ਬਹਿ ਜਾਂਦੀ ਮਨ ਮੰਨਦਾ ਨਹੀਂ ਸੀ ਫਿਰ ਬਹਿ ਜਾਂਦੀਆ ਮਨ ਮੰਨਦਾ ਨਹੀਂ ਸੀ ਫਿਰ ਵੀ ਕਰਨਾ ਪੈ ਰਿਆ ਮਨ ਨਹੀਂ ਮੰਨਦਾ ਕਰਨਾ ਪੈ ਰਿਆ ਮਨ ਨਹੀਂ ਮੰਨਦਾ ਕਰਨਾ ਪੈ ਹੁਣ ਬੁੱਧੀ ਥੋੜੀ ਜੀ ਤਕੜੀ ਹੋਈ ਏ ਵੀ ਅੱਜ ਮੇਰੀ ਚੱਲੀ ਏ ਭਾਵੇਂ ਥੋੜੀ ਚੱਲੀ ਏ ਵੀ ਮਾੜੀ ਮਾੜੀ ਤਾਂ ਸੁਣੀ ਨਾ ਭਾਵੇਂ 1 ਮਿੰਟ ਲਈ ਆਉਂਦਾ ਸੀ ਪਰ ਥੋੜਾ ਜਿਹਾ ਤਾਂ ਮੇਰੇ ਅੱਖੇ ਲੱਗਣ ਲੱਗੇ ਆ ਕਿ ਨਹੀਂ ਥੋੜਾ ਜਿਹਾ ਅੱਜ ਉਹ ਟਕੜੀ ਹੋਈ ਏ ਉਹਨੂੰ ਥੋੜਾ ਥੋੜਾ ਸਾਹ ਆਉਣਾ ਹੁਣ ਉਹਨੇ ਕੱਲ ਨੂੰ ਹੋਰ ਟਕੜੀ ਹੋਣਾ ਪਰਸੋਂ ਹੋਰ ਟਕੜੀ ਹੋਣਾ ਚੌਥੇ ਹੋਰ ਟਕੜੀ ਹੋਣਾ ਪੰਜਵੇਂ ਹੋਰ ਟਕੜੀ ਹੋਣਾ ਫਿਰ ਬੁੱਧੀ ਵੀ ਥੋੜੀ ਜੀ ਜਵਾਂ ਤੱਕੜੀ ਕਰ ਉਹਨੇ ਐ ਤਾਂ ਨਹੀਂ ਹੈ ਵੀ ਮਨ ਨੂੰ ਕਈ ਮਰ ਜਾਣਾ ਇਹਨੇ ਤਕੜ ਮਨ ਨੇ ਫਿਰ ਵੀ ਆਪਣਾ ਕੁੱਤ ਪੂਣਾ ਕਰ ਜਾਣਾ ਵਿੱਚ ਵਿੱਚ ਇਹਨੇ ਕਰ ਜਾਣਾ ਇਹਨੇ ਤੁਰਿਆ ਤੁਰਿਆ ਜਾਂਦਿਆਂ ਬੁੱਧੀ ਨੇ ਕਿਹਾ ਥੱਲੇ ਵੇਖ ਇਹਨੇ ਕਿਹਾ ਵੇਖ ਤਲੇ ਮੜ ਜਾ ਫਿਰ ਵੀ ਐ ਆਖ ਉੱਪਰ ਘਾਰੀ ਨਹੀਂ ਕਰ ਜਾਣੀ ਇਹਨੇ ਇਹਦੇ ਟਿਕਣਾ ਨਹੀਂ ਇਹਨੇ ਆਪਣਾ ਜੋਰ ਲਾਉਣਾ ਹੀ ਲਾਉਣਾ ਇਹਨੇ ਹਟਣਾ ਨਹੀਂ ਬੁੱਧੀ ਨੇ ਕਹਿਣਾ ਤੈਨੂੰ ਕਿਹਾ ਹੋਇਆ ਤੂੰ ਨਾ ਇਦਾਂ ਕਰ ਇਹਨੇ ਫਿਰ ਵੀ ਸਿਰ ਚੱਕ ਲੈਣਾ ਮਾੜਾ ਕਰਨਾ ਹੀ ਕਰਨਾ ਆਪਾਂ ਵੇਖਿਓ ਆਉਣ ਵਾਲੇ ਦਿਨਾਂ ਵਿੱਚ ਧਿਆਨ ਨਾਲ ਗੱਲ ਸੁਣੀ ਜਾਇਓ ਮੇਰੀ ਹੁਣ ਇਹ ਜਿਹੜੀਆਂ ਦੋ ਚੀਜ਼ਾਂ ਨੇ ਹੁਣ ਤੁਹਾਡਾ ਜੇ ਤੁਸੀਂ ਮੈਨੂੰ ਸਵਾਲ ਪੁੱਛੋ ਜੇ ਸਵਾਲ ਇਹਦੇ ਵਿੱਚ ਇੱਕ ਬਣਦਾ ਕੀ ਬੁੱਧੀ ਵੱਡੀ ਜ਼ਿਆਦਾ ਤਕੜੀ ਰਹਿਚ ਰਹਿਣੀ ਚਾਹੀਦੀ ਹੈ ਕਿ ਮਨ ਜੇ ਆਪਾਂ ਸਵਾਲ ਇਹਦੇ 'ਚ ਬਣਦਾ ਮੇਰਾ ਕਹਿਣਾ ਇਹ ਹੈ ਦੋਵੇਂ ਬੈਲੈਂਸ ਚਾਹੀਦੇ ਨੇ ਥੋੜੀ-ਥੋੜੀ ਮੰਨ ਦੀ ਵੀ ਮਨਾਇਓ ਨਹੀਂ ਤੇ ਪਤਾ ਕੀ ਹੁੰਦਾ ਮਨ ਨੂੰ ਜੇ ਸਪਰੈਸ ਕਰੀ ਜਾਓਗੇ ਨਾ ਇੱਕ ਦਿਨ ਇਹਨੇ ਡਿਪਰੈਸ ਹੋ ਜਾਣਾ ਮਨ ਨੂੰ ਜੇ ਸਪਰੈਸ ਕਰੀ ਜੋ ਦਬਾਈ ਜੋ ਦਬਾਈ ਜੋ ਇਹ ਹੁਣ ਕਹਿੰਦਾ ਜਰ ਖੀਰ ਖਾਨ ਦਾ ਜੀ ਕਰਦਾ ਚੁੱਪ ਕਰ ਬੁੱਧੀ ਜਿਆਦਾ ਸਿਆਣੀ ਹੋਈ ਹੋਈ ਆ ਆ ਜਿਆਦਾ ਹੀ ਹੁਣ ਜਿਵੇਂ ਜਿਵੇਂ ਘਰ ਦੇ ਵਿੱਚ ਮੰਨ ਲਓ ਇੱਕ ਮੰਨ ਲਓ ਇੱਕ ਬੇਬੇ ਐ ਉਹ ਬੇਬੇ ਦੀ ਇੰਨੀ ਚੱਲਦੀ ਐ ਟਿੱਕੇ ਬੈ ਜਾ ਉਕੜੀ ਵਿਚਾਰੀ ਟਿੱਕੇ ਬੈ ਗਈ ਮੁੰਡਾ ਟਿੱਕੇ ਬੈ ਗਿਆ ਫਿਰ ਐ ਮੰਮੀ ਐਦਾਂ ਕਰ ਟਿੱਕੇ ਬੈ ਉਹ ਫਿਰ ਟਿੱਕੇ ਬੈ ਮੰਮੀ ਐਦਾਂ ਕਰ ਨਹੀਂ ਟਿੱਕੇ ਬੈ ਜਾ ਨਹੀਂ ਕਰਨਾ ਉਹ ਕੀ ਹੋਇਆ ਇੱਕ ਦਿਨ ਉਹ ਜਿੱਦਣ ਉਹਨਾਂ ਨੂੰ ਮੌਕਾ ਮਿਲਿਆ ਦਬਾਈ ਗਏ ਨਾ ਫਿਰ ਉਹ ਬੱਚਿਆਂ ਨੇ ਇੱਕ ਦਿਨ ਜਿੱਦਣ ਉਹਨਾਂ ਨੂੰ ਮੌਕਾ ਮਿਲਿਆ ਫਿਰ ਉਹਨਾਂ ਨੇ ਉੱਡੀ ਜਾਣਾ ਨੇ ਕਿਹਾ ਮਗਰੋਂ ਲੋ ਮੁੜ ਕੇ ਇਸ पिंजਰੇ ਚ ਨਹੀਂ ਪੜਦੇ ਇਹ ਤਾਂ ਦਬਾ ਕੇ ਰੱਖਦੇ ਨੇ ਮਨ ਨੂੰ ਜੇ ਤੁਸੀਂ ਦਬਾ ਕੇ ਰੱਖੋਗੇ ਤੇ ਇਹ ਬੁੱਧੀ ਤੋਂ ਬਿਲਕੁਲ ਬਾਗੀ ਹੋ ਜਾਂਦਾ ਬਿਲਕੁਲ ਬਾਗੀ ਹੋ ਜਾਣੀ ਤੁਹਾਡੀ ਇੰਟੈਲੀਜੈਂਸ ਹੈ ਜਿਹੜੀ ਬਿਵੇਕ ਬੁੱਧ ਹੁਣ ਅੱਛੀ ਅਸੀਂ ਪਤਾ ਕੀ ਕਰਨਾ ਹੁੰਦਾ ਹੈ ਬੈਲੈਂਸ ਰੱਖਣਾ ਬੁੱਧੀ ਦੇ ਤਲ ਤੇ ਜੀ ਰਹੇ ਆ ਡਿਸਪਲਿਨ ਚ ਰਹਿਨੇ ਆ 5 ਵਜੇ ਸਵੇਰੇ ਅਸੀਂ 4 ਵਜੇ ਉੱਠਦੇ ਆ 8 ਵਜੇ ਖਾਂਦੇ ਆ 8 ਵਜੇ ਆਹ ਕਰਦੇ ਆ ਇਹ ਬੁੱਧੀ ਦੇ ਕੰਮ ਨੇ ਡਿਸਪਲਿਨ ਬੁੱਧੀ ਚ ਆਉਂਦਾ ਲਗਾਤਾਰਤਾ ਬੁੱਧੀ ਚ ਆਉਂਦੀ ਹੈ ਵੀ ਕੰਟੀਨਿਊ ਆਪਣਾ ਕੰਮ ਕਰਨਾ ਡਿਸਪਲਿਨ ਮਤਲਬ ਬੁੱਧੀ ਇਹ ਬੰਦਾ ਰਾਈਟ ਟਾਈਮ ਤੇ ਉੱਠਦਾ ਹੈ ਰਾਈਟ ਟਾਈਮ ਤੇ ਵਾਕ ਕਰਦਾ ਹੈ ਰਾਈਟ ਟਾਈਮ ਤੇ ਕੰਮ ਕਰਦਾ ਹੈ ਰਾਈਟ ਟਾਈਮ ਤੇ ਖਾਣਾ ਖਾਂਦਾ ਹੈ ਡਿਸਪਲਨ ਮੀਨਜ਼ ਬੁੱਧੀ ਕੰਮ ਕਰਦੀ ਹੈ ਜੀ ਠੀਕ ਹੈ ਸਾਰੀ ਰਾਤ ਬੈਠਾ ਰਹਿੰਦਾ ਹੈ ਨਾਟਕ ਦੇਖਦਾ ਰਹਿੰਦਾ ਹੈ ਮਰਜ਼ੀ ਨਾਲ ਸੌਂਦਾ ਹੈ ਮਰਜ਼ੀ ਨਾਲ ਉੱਠਦਾ ਹੈ ਇਹਦਾ ਫੋਨ ਮਤਲਬ ਬੁੱਧੀ ਨਹੀਂ ਕੰਮ ਕਰਦੀ ਇਹਦਾ ਮਨ ਹਾਵੀ ਹੈ ਜਵਾਨੀ ਵਿੱਚ ਬਹੁਤਾ ਮਨ ਹਾਵੀ ਹੁੰਦਾ ਹੈ ਬਚਪਨ ਦੇ ਵਿੱਚ ਤੇ ਡਰ ਹੁੰਦਾ ਨਾ ਬੱਚਾ ਡਰਦਾ ਹੈ ਬਚਪਨ ਤੇ ਡਰ ਕਰਕੇ ਸਕੂਲ ਵੀ ਜਾਂਦਾ ਵਿਚਾਰਾ ਕਰੇ ਕਿ ਜਾਣ ਹੀ ਨਹੀਂ ਉਹਦੇ ਵਿੱਚ ਤੁਸੀਂ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਥੱਪੜ ਮਾਰ ਦਿਓ ਕਰ ਨਹੀਂ ਤਾਂ ਮੈਂ ਤੈਨੂੰ ਇਦਾਂ ਕਰ ਦੂੰ ਤੈਨੂੰ ਘਰੋਂ ਕੱਢ ਦੂੰ ਬੱਚਾ ਉਹ ਤੇ ਡਰਦਾ ਹੋਇਆ ਬੁੱਦੀ ਦੀ ਗੱਲ ਮੰਨਦਾ ਪਰ ਜਵਾਨ ਜਿਹੜਾ ਉਹਦੇ ਤੇ ਮਨ ਹਾਵੀ ਹੁੰਦਾ ਪਰ ਇੱਕ ਕੇਜ ਵਿੱਚ ਜਾ ਕੇ ਫਿਰ ਬੁੱਧੀ ਹੌਲੀ ਹੌਲੀ ਥੋੜਾ ਥੋੜਾ ਤਕੜੀ ਜਿਵੇਂ ਜਿਵੇਂ ਮਨ ਥੋੜਾ ਹਲਕਾ ਹੋ ਜਾਂਦਾ ਹੈ ਵਿਆਹ ਹੋ ਜਾਂਦਾ ਹੈ ਥੋੜੀਆਂ ਥੋੜੀਆਂ ਮੰਨਣੀਆਂ ਹੀ ਪੈਂਦੀਆਂ ਨੇ ਫਿਰ ਕੋਈ ਘਰ ਵਾਲੀ ਦੀਆਂ ਮੰਨਣੀਆਂ ਪਹਿਣਗੀਆਂ ਘਰ ਵਾਲੀ ਨੂੰ ਘਰ ਵਾਲੇ ਦੀਆਂ ਮੰਨਣੀਆਂ ਪਹਿਣਗੀਆਂ ਗਾਂ ਬੱਚੇ ਹੋ ਜਾਣਗੇ ਫਿਰ ਸਾਰੀਆਂ ਮਨ ਆਈਆਂ ਨਹੀਂ ਹੋਣੀਆਂ ਫਿਰ ਇਹਨੇ ਕੀ ਕਰਨਾ ਹੈ ਇਹਨੇ ਥੋੜਾ ਥੋੜਾ ਦਬਣਾ ਸ਼ੁਰੂ ਹੋਣਾ ਵੀ ਤੇਰਾ ਦਿਲ ਪੀਜ਼ਾ ਖਾਣ ਦਾ ਕਰਦਾ ਹੈ ਪਰ 1000 ਰੁਪਿਆ ਲੱਗ ਜਾਣਾ ਹੈ ਮੁੰਡੇ ਦੀ ਫੀਸ ਭਰਨੀ ਪੈਣੀ ਹੈ ਜ਼ਿੰਮੇਵਾਰੀਆਂ ਦਾ ਅਹਿਸਾਸ ਮਨ ਨੂੰ ਥੋੜਾ ਥੋੜਾ ਦਬਾਉਣ ਲੱਗ ਜਾਂਦਾ ਹੈ ਥੋੜਾ ਥੋੜਾ ਦਬਾਉਂਦਾ ਪਰ ਅਸੀਂ ਪਤਾ ਕੀ ਕਰਨਾ ਜੀ ਅਸੀਂ ਰੱਖਣਾ ਬੈਲੈਂਸ ਵੇਖੋ ਬੁੱਧੀ ਦੇ ਤਲ ਤੇ ਜਿਓ ਡਿਸਪਲਨ ਚ ਜਿਓ ਪਰ ਕਦੇ ਕਦੇ ਨਾ ਮਨ ਦੀ ਵੀ ਮੰਨੋ ਵੀ ਇਹ ਕਹਿੰਦਾ ਇਹਦਾ ਖੀਰ ਖਾਣੀ ਹੈ ਚਲ ਹਫਤਾ ਹੋ ਗਿਆ ਜੈਨੂੰ ਖਵਾ ਦਿੰਦੇ ਇਹਦੀ ਰੀਜ ਪੂਰੀ ਕਰ ਦਿਓ ਇਹਦਾ ਸ਼ੌਂਕ ਪੂਰਾ ਕਰ ਦਿਓ ਤਾਂ ਜੋ ਇਹ ਡਿਪਰੈਸ਼ਨ ਨਾ ਹੋਵੇ ਹੁਣ ਤੁਹਾਡੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦੇ ਆਂ ਗੁਰਦੁਆਰੇ ਜਾਂਦੇ ਆਂ ਗੁਰਬਾਣੀ ਪੜ੍ਹਦੇ ਆਂ ਹੁਣ ਕਈ ਕਈਆਂ ਕਈ ਬਚਪਨ ਦੇ ਵਿੱਚ ਕਾਲਜਾਂ ਦੇ ਵਿੱਚ ਨੱਚਣ ਚ ਭਾਗ ਲਿਆ ਗਿੱਧਿਆਂ ਚ ਭਾਗ ਲਿਆ ਜਦੋਂ ਕਦੇ ਕੋਈ ਨੱਚਦਾ ਹੈ ਤੇ ਆਪਣੇ ਆਪ ਸਰੀਰ ਉਹਨਾਂ ਦਾ ਲੱਤ ਹਿੱਲਣ ਲੱਗ ਜਾਂਦੀ ਕਿਉਂਕਿ ਨੱਚਿਆ ਨਾ ਨਚਣ ਵਾਲੇ ਦੀ ਅੱਡੀ ਨਾ ਰਹਿੰਦੀ ਕਹਿੰਦੇ ਆ ਲੋਕ ਅੱਛਾ ਫਿਰ ਉਹਨੇ ਕੀ ਕੀਤਾ ਵੀ ਮੈਂ ਤੇ ਧਾਰਮਿਕ ਆ ਮੈਂ ਹੁਣ ਐਦਾਂ ਨਾ ਕਰੋ ਫਿਰ ਕੀ ਕਰੋ ਵੀ ਐਂ ਕਰੋ ਅੱਜ ਘਰ ਆਪਣਾ ਕਰੋ ਲੋਕ ਲਾ ਲਿਆ ਜੋ ਚਲਾਇਆ ਚਲਾਇਆ ਤੇ ਨਾ ਚਲਿਆ ਢੁਡਕ ਲਿਆ ਵੀ ਲੈ ਵੀ ਮਨਾ ਤੈਨੂੰ ਵੀ ਖੁਸ਼ ਕਰ ਲਿਆ ਤੇ ਦਬਾਣਾ ਨਹੀਂ ਸਪਰੈਸ ਕਰੋਗੇ ਤੇ ਡਿਪਰੈਸ ਹੋ ਜਾਓਗੇ ਦਬਾਈ ਜੋ ਦਬਾਈ ਜੋ ਦਬਾਈ ਜੋ ਦਬਾਈ ਜੋ ਜੇ ਮੈਂ ਐਦਾਂ ਕੀਤਾ ਲੋਕ ਕੀ ਕਹਿਣਗੇ ਜੇ ਮੈਂ ਐਦਾਂ ਕੀਤਾ ਲੋਕ ਕੀ ਕਹਿਣਗੇ ਡਿਪਰੈਸ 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 ਹੋ ਜਾਓਗੇ ਸਪਰੈਸ ਕਰਦੇ ਕਰਦੇ ਡਿਪਰੈਸ ਹੋ ਜਾਓਗੇ ਐਸੇ ਕਰਕੇ ਕਈ ਨੂਹਾਂ ਸੱਸਾਂ ਦੇ ਜੇ ਸੱਸ ਕੋਲ ਰਵੇ ਹਰ ਵੇਲੇ ਸੱਸ ਨੂੰ ਵੇਖ ਵੇਖ ਕੇ ਨੂੰ ਡਿਪਰੈਸ ਹੋਣ ਲੱਗ ਜਾਂਦੀ ਏ ਵੀ ਇਹ ਹਰ ਵੇਲੇ ਦਾ ਮਾਰ ਰਵੇ ਇਹ ਮੈਨੂੰ ਵੇਖਦੀ ਏ ਮੈਂ ਇਦਾਂ ਕਰੂ ਮੈਨੂੰ ਵੇਖੋ ਇਦਾਂ ਕਰੂ ਮੈਨੂੰ ਵੇਖੋ ਇਦਾਂ ਤੇ ਕਈ ਵਾਰੀ ਸੱਸ ਡਿਪਰੈਸ ਹੋ ਜਾਂਦੀ ਉਹਨੂੰ ਵੇਖ ਵੇਖ ਕੇ ਦਿਮਾਗ ਚ ਇਦਾਂ ਦਾ ਕੁਝ ਚੱਲੀ ਜਾਂਦਾ ਚੱਲੀ ਜਾਂਦਾ ਡਿਪਰੈਸ ਹੋ ਜਾਂਦਾ ਸਪਰੈਸ ਕਰ ਕਰਕੇ ਤੁਸੀਂ ਡਿਪਰੈਸ ਹੋ ਜਾਂਦੇ ਤਾਂ ਕਰਕੇ ਜੀਣਾ ਹੈ ਅਸੀਂ ਬੁੱਧੀ ਦੇ ਤਲ ਤੇ ਅਕਲ ਵਾਲੇ ਬਣ ਕੇ ਜੀਣਾ ਹੈ ਹਾ ਵੀ ਅਸੀਂ ਇਹਨੂੰ ਰੱਖਣਾ ਆਏ ਪਾਸੇ ਨੂੰ ਦਿਮਾਗ ਵਾਲਾ ਕੰਮ ਪਰ ਥੋੜੀ ਥੋੜੀ ਮਨ ਦੀ ਵੀ ਮੰਨ ਲੈਣੀ ਕਦੇ ਕਦੇ ਤੇਰਾ ਜੱਜ ਜੀ ਕਰਦਾ ਨਾ ਕੋਈ ਨਹੀਂ ਪਕੌੜਿਆਂ ਦਾ ਜੀ ਕਰਦਾ ਅੱਜ ਖਾ ਲੈਨੇ ਪਰ ਰੋਜ਼ ਪਕੌੜੇ ਖਾਵਾਂਗੇ ਫਿਰ ਪੰਗਾ ਪੈ ਜਾਣਾ ਸਾਡੇ ਨਾਲ ਇਦਾਂ ਹੋਇਆ ਸੀ ਕੈਂਪ ਖਤਮ ਕੀਤਾ Eid ਕੀ ਤੇ ਕੈਂਪ ਖਤਮ ਜਿੱਦਣ ਅਸੀਂ ਰਾਤ ਨੂੰ ਸਾਰਾ ਦਿਨ ਮੈਂ ਪੂਰਾ ਥੱਕਿਆ ਹੋਇਆ ਐਨੇ ਦਿਨਾਂ ਦਾ ਮੈਂ ਥੱਕਿਆ ਸੀ ਹੁਣ ਮੈਂ ਇਸ ਕੈਂਪ ਦੇ ਵਿੱਚ ਮੈਂ ਸਵੇਰੇ ਚਾਹ ਵੇਲੇ ਨਹੀਂ ਆਇਆ ਪਰ ਮੈਂ ਹਰ ਕੈਂਪ ਦੇ ਵਿੱਚ ਸਵੇਰੇ 6:30 7:00 ਵਜੇ ਚਾਹ ਤੋਂ ਪਹਿਲਾਂ ਆ ਜਾਂਦਾ। ਅੱਛਾ ਮੈਂ ਨਾ ਜਦੋਂ ਉਸ ਦਿਨ ਕੈਂਪ ਖਤਮ ਹੋਇਆ ਤੇ ਸ਼ਾਮ ਨੂੰ ਮੈਂ ਇੱਧਰ ਰਿਲੈਕਸ ਬੈਠਾ। ਮੈਂ ਹੁਣ ਕਿਚਨ 'ਚ ਖਾਣਾ ਖਾਣ ਜਾਣਾ। ਪੱਕਾ ਮੇਰਾ ਰੂਟੀਨ ਹੈ ਵੀ ਉੱਥੇ ਜਾਣਾ, ਉੱਥੇ ਰੋਟੀ ਖਾਣੀ, ਚਾਹ ਪੀਣੀ ਸਾਰਾ ਤੇ ਮੈਂ ਉਹ ਦਿਨ ਇਦਾਂ ਬੈਠਾ। ਮੈਂ ਥੱਕਿਆ ਪਿਆ, ਮੈਂ ਇਦਾਂ ਸੋਫੇ ਤੇ ਤਾਂ ਮੈਂ ਟੀਵੀ ਲਾਇਆ ਉਹ ਤੇ ਇੱਕ ਸੀਰੀਜ਼ ਚੱਲ ਰਹੀ ਸੀ ਉਹ ਬੜੀ ਵਧੀਆ ਸੀ ਨਾਟਕ ਸੀ ਮੈਂ ਉਹਨੂੰ 5:00 ਵਜੇ ਸੀ ਲਾਇਆ ਤਿੰਨ ਚਾਰ ਜਣੇ ਬੈਠੇ ਸੀ ਤੇ ਸਾਰੇ ਕੰਪ ਤੋਂ ਥੱਕੇ ਹੋਏ ਸੀ ਉਹ ਲਾਇਆ ਇੱਕ ਨਾਟਕ ਵੇਖ ਲਿਆ ਫਿਰ ਦੂਜਾ ਵੇਖ ਲਿਆ ਅੱਛਾ ਫਿਰ ਉਹ ਕੀ ਹੋਇਆ ਵੀ ਵਧੀਆ ਲੱਗਾ ਤੇ ਮੈਂ ਉਹਨੂੰ ਫੋਨ ਕੀਤਾ ਉਹ ਕਹਿੰਦਾ ਵੀ ਇੱਥੇ ਹੀ ਲਿਆਈਏ ਪ੍ਰਸ਼ਾਦਾ ਮੈਂ ਕਹਿੰਦੇ ਆ ਮਤਲਬ ਮੈਂ ਉੱਥੇ ਜਾਣਾ ਹਮੇਸ਼ਾ ਹਮੇਸ਼ਾ ਜਾਣਾ ਉਹ ਦਿਨ ਮੈਂ ਉੱਥੇ ਹੀ ਰੋਟੀ ਖਾ ਲਈ ਥੋੜਾ ਜਿਹਾ ਵਾਕਬੂ ਕੀਤੀ ਇੱਧਰ ਆਇਆ ਆ ਤਿਆਰੀਆਂ ਤੂਰੀਆਂ ਵੇਖੀਆਂ ਫਿਰ ਗਿਆ ਕਹਿੰਦੇ ਇੱਕ ਹੋਰ ਵੇਖ ਲਈਏ ਚੱਲ ਹੀ ਰਿਹਾ ਮੈਂ ਕਿਹਾ ਚੱਲੋ ਵੇਖੋ ਉਹ 40 ਮਿੰਟ ਹੋਰ ਵੇਖਿਆ ਉਹ ਸੱਚੀ 9:00 ਵਜ ਗਏ ਫਿਰ ਫਿਰ 40 ਮਿੰਟ ਹੋਰ ਕਹਿੰਦੇ ਆ ਆਵੇ 10:00 ਵਜ ਗਏ ਇੱਕ ਰਹਿ ਗਿਆ ਕਹਿੰਦੇ ਇਹ ਵੀ ਵੇਖ ਲਈਏ ਮੈਂ ਕਿਹਾ ਚੱਲੋ ਵੇਖੋ 11:00 ਵਜ ਗਏ ਵੇਖ ਲਿਆ ਸਾਰਾ ਵੇਖ ਲਿਆ ਪਹਿਲੀ ਵਾਰ ਮੇਰੀ ਜ਼ਿੰਦਗੀ 'ਚ ਇਦਾਂ ਹੋਇਆ ਵੀ 5 ਵਜੇ ਤੋਂ ਲੈ ਕੇ 11 ਵਜੇ ਦੇ ਵਿੱਚ ਦੀ ਰੋਟੀ ਤੇ ਵਿੱਚ ਦੀ ਇੱਥੇ ਮੈਂ ਗੇੜਾ ਮਾਰ ਕੇ ਗਿਆ 4-5 ਘੰਟੇ ਪਰ ਇੰਟਰਸਟਿੰਗ ਸੀ ਕਹਿਣ ਵਾਲੇ ਨੇ ਕਿਹਾ ਮੈਂ ਤਾਂ ਕੱਲ ਨੂੰ ਚਲੇ ਜਾਣਾ ਮੈਂ ਮੁੜ ਕੇ ਕਿੱਥੇ ਵੇਖਣੀ ਇਕੱਠੇ ਵੀ ਮੈਂ ਤਾਂ ਚੱਲਿਆਂ ਕੱਲ ਨੂੰ ਮੈਂ ਕੱਲ ਨੂੰ ਹੋਣਾ ਨਹੀਂ ਚੱਲ ਬਹਿ ਜਾਵੇ ਤੂੰ ਵੀ ਵੇਖ ਲੈ ਹੁਣ ਮੈਂ ਉਸ ਦਿਨ ਵੇਖਿਆ ਹੁਣ ਜੇ ਕੋਈ ਮੈਨੂੰ ਪੁੱਛੇ ਵੀ 10 ਦਿਨਾਂ ਦੇ ਵਿੱਚ 15 ਦਿਨਾਂ ਦੇ ਵਿੱਚ ਕਿਹੜਾ ਦਿਨ ਵਧੀਆ ਰਿਹਾ ਵਧੀਆ ਪਤਾ ਕਿਹੜਾ ਲੱਗਣਾ ਉਹ ਦਿਨ ਜਿੱਦਣ ਸਵੇਰੇ ਪਰੌਂਠੇ ਖਾਦੇ। 1 ਵਜੇ ਮੰਗਾ ਕੇ ਕੁਲਚਾਕ ਮੰਗਾਇਆ। ਉੱਥੋਂ ਬਰੀੜੀ ਵਾਲੇ ਤੋਂ ਜਾ ਕੇ ਵੀ ਲੈ ਕੇ ਆਉ ਕੁਲਚਾ ਖਾਣਾ। ਮੈਂ ਕਦੇ ਕੁਲਚਾ ਨਹੀਂ ਖਾਂਦਾ ਉਸ ਦਿਨ ਖਾਦਾ। ਪਤਾ ਨਹੀਂ ਕਿੱਥੋਂ ਦਿਮਾਗ ਜਾਏ ਕੁਲਚਾ ਜੀ ਕਰਦਾ। ਖਾ ਲਿਆ। ਰੋਟੀ ਖਾਧੀ ਰਾਤ ਨੂੰ ਟੌਰ ਨਾਲ ਆਨੰਦ ਨਾਲ। ਪਰ ਜੇ ਮੈਨੂੰ ਪੁੱਛੇ ਵੀ ਕਿਹੜਾ ਦਿਨ ਵਧੀਆ ਰਿਹਾ ਤੇ ਸਾਡੇ 4-5 ਬੰਦਿਆਂ ਨੇ ਕਿਹੜਾ ਕਹਿਣਾ? ਇਹ ਆ ਦਿਨ ਵਧੀਆ ਸੀ। ਮਰਜੀ ਨਾਲ ਨਾ ਕੋਈ ਟੈਨਸ਼ਨ ਸੌਣ ਦੀ ਨਾ ਟੈਨਸ਼ਨ ਉੱਠਣ ਦੀ ਨਾ ਕੋਈ ਪਕਾਉਣ ਦੀ ਰਾਮ ਨਾਲ ਬੈਠੇ ਪਰ ਉਸ ਦਿਨ ਮੈਂ ਆਪਣੀ ਦਵਾਈ ਖਾਣੀ ਭੁੱਲ ਗਿਆ ਉਸ ਦਿਨ ਮੈਂ ਆਪਣੇ ਮੈਂ ਉਹ ਡਾਕਟਰ ਨੇ ਮੈਨੂੰ ਦੱਸਿਆ ਕਿ ਸਾਈਨਸ ਦੀ ਪ੍ਰੋਬਲਮ ਸੀ ਮੈਨੂੰ ਰੋਜ਼ ਪਾਣੀ ਨਾਲ ਆਪਣੇ ਨੱਕ ਨੂੰ ਨੇਤੀ ਕਰਨੀ ਪੈਂਦੀ ਮੈਂ ਉਹ ਵੀ ਭੁੱਲ ਗਿਆ ਤੇ ਅਗਲਾ ਦਿਨ ਮੇਰਾ ਸਿਰ ਹੀ ਨਾ ਦੁਖਿਆ ਕਿਉਂਕਿ ਮੈਂ ਲਗਾਤਾਰ ਟੀਵੀ ਵੇਖੀ ਗਿਆ ਹੁਣ ਵੇਖੋ ਮਨ ਦੀ ਕਰ ਲਈ ਪਰ ਤੰਗ ਵੀ ਹੋਇਆ ਪਰ ਹੁਣ ਮੈਨੂੰ ਇਹ ਮੈਂ ਤੁਹਾਨੂੰ ਦੱਸਦਾ ਵੀ ਜਾਦ ਤੇ ਰਹਿਣਾ ਜਿੱਦਣ ਤੁਸੀਂ ਮਨ ਦੀ ਕਰਨੀ ਹੈ ਮੇਰੇ ਮਨ ਨੂੰ ਜੋ ਚੰਗਾ ਲੱਗਾ ਮੈਂ ਕੀਤਾ ਪਰ ਜੇ ਤੁਸੀਂ ਮਨ ਦੇ ਉੱਤੇ ਚਲੇ ਗਏ ਸਿਰਫ ਮਨ ਦੀ ਮੰਨੀਗੇ ਅਗਲੇ ਦਿਨ ਵੀ ਜੇ ਮੈਂ ਇਦਾਂ ਕਰਦਾ ਉਹਦੋਂ ਅਗਲੇ ਦਿਨ ਵੀ ਇਦਾਂ ਕਰਾਂ ਜੇ ਮੇਰੀ ਲਾਈਫ ਹੀ ਇਦਾਂ ਦੀ ਹੋਵੇ ਤੇ ਮੇਰੀ ਲਾਈਫ ਫਿਰ ਲਾਈਫ ਨਹੀਂ ਰਹਣੀ ਨਰਕ ਬਣ ਜਾਏਗੀ ਡਿਸਪਲਨ ਹੀ ਨਹੀਂ ਕੋਈ ਬਕtere ਉੱਠੇ ਹੁਣ ਸਾਡੇ ਘਰਾਂ ਚ ਚੇਤਾ ਕਰੋ ਕਿ ਕਈ ਹੈਗੇ ਨਹੀਂ ਇਦਾਂ ਦੇ ਬੈਠੇ ਨੇ ਤੇ ਬੈਠੇ ਹੀ ਨੇ ਸੋਫੇ ਤੇ ਸਾਰਾ ਥਾਰਾ ਦਿਨ ਸਾਰਾ ਸਾਰੀ ਰਾਤ ਫੋਨ ਤੇ ਬੈਠੇ ਨੇ 4-4 ਘੰਟੇ ਫੋਨ ਹੀ ਵੇਖੀ ਜਾਂਦੇ ਨੇ ਮਨ ਤੇ ਕਰਦਾ ਵੇਖੀ ਚੱਲ ਵੇਖੀ ਚੱਲ ਵੇਖੀ ਚੱਲ ਪਰ ਅੰਦਰੋਂ ਇਧਰੋਂ ਗਿਆਨ ਬੁੱਧੀ ਕਹਿੰਦੀ ਹੈ ਵੀ ਟਿਕ ਜਾ ਮੜਾ ਜਾ ਟਿਕ ਜਾ ਮੜਾ ਜਾ ਟਿਕ ਜਾ ਰਹਿਣ ਦੇ ਸਵੇਰੇ ਜਾਣਾ ਨਹੀਂ ਸਵੇਰੇ ਕੰਮ ਤੇ ਨਹੀਂ ਜਾਣਾ ਸਵੇਰੇ ਉੱਠਣਾ ਨਹੀਂ ਪਰ ਮਨ ਪਰ ਹੁਣ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਹਾਨੂੰ ਕੀ ਕਰਨਾ ਪੈਣਾ ਜਦੋਂ ਜਦੋਂ ਡਾਈਟ ਲੈਣੇ ਆ ਨਾ ਡਾਈਟੀਸ਼ਨ ਤੋਂ ਵੀ ਆਹ ਖਾਣਾ ਇੰਨੇ ਵਜੇ ਆਹ ਖਾਣਾ ਇੰਨੇ ਵਜੇ ਆਹ ਖਾਣਾ ਉਹ ਪਤਾ ਹੈ ਮੈਨੂੰ ਡਾਈਟੀਸ਼ਨ ਤੋਂ ਮੈਂ ਡਾਈਟ ਲਈ ਪਿਛਲੇ ਸਾਲ ਜਿਹੜੀ ਤੇ ਇੰਟਰਵਿਊ ਨਹੀਂ ਮੇਰੇ ਨਾਲ ਕੀਤੀ ਸੀ ਉਹ ਬੀਬੀ ਨੇ ਮੈਨੂੰ ਡਾਈਟ ਦਿੱਤੀ ਤੇ ਮੈਂ ਕਿਹਾ ਆਹ ਮੁੱਡੂ ਖਾਣੇ ਨੇ ਆਹ ਪਤਾ ਨਹੀਂ ਕੀ ਖਾਣਾ ਹੈ ਤੇ ਮੈਂ ਖਾਦਾ ਹੀ ਨਹੀਂ ਕਦੇ ਮੈਂ ਕਿਵੇਂ ਖਾऊं ਉਹ ਕਹਿੰਦੀ ਫਿਰ ਮੈਂ ਕਿਹਾ ਇਦਾਂ ਤਾਂ ਨਹੀਂ ਚੱਲਣਾ ਕਹਿੰਦੀ ਚਲੋ ਫਿਰ ਇੱਕ ਦਿਨ ਚੀਟਡੇ ਕਰ ਲਿਆ ਕਰੋ ਮੈਂ ਕਿਹਾ ਚੀਟਡੇ ਮਤਲਬ ਇੱਕ ਦਿਨ ਮਰਜ਼ੀ ਨਾਲ ਜੋ ਜੀ ਕਰੇ ਖਾਓ ਜੋ ਮਨ ਚਾਹੁੰਦਾ ਇੱਕ ਦਿਨ ਉਹ ਖਾ ਲਿਆ ਕਰੋ ਹੁਣ ਉਹ ਇੱਕ ਦਿਨ ਦੀ ਜਿਹੜੀ ਵੇਟ ਸੀ ਨਾ ਉਹ ਤੁਹਾਨੂੰ ਫਿਰ ਖੁਸ਼ ਰੱਖਦੀ ਵੀ ਅੱਜ ਜਿਆਰੇ ਨਾਲ ਖਾਵਾਂਗੇ ਬਾਹਰ ਲਿਆਂ ਦੇਸ਼ਾਂ ਦੇ ਵਿੱਚ ਡਿਸਪਲਨ ਹੈਗਾ 5 ਦਿਨ ਤੇ ਸ਼ਨੀ ਐਤਵਾਰ ਮਨ ਦੀ ਮਰਜ਼ੀ ਉਹ ਸ਼ਨੀ ਐਤਵਾਰ ਕਿਸੇ ਦੀ ਨਹੀਂ ਪਰਵਾਹ ਕਰਦੇ ਰਾਹ ਜਿੰਨਾ 5 ਦਿਨ ਡਿਸਪਲਨ 2 ਦਿਨ ਮਨ ਦੀ ਮਰਜ਼ੀ ਵੀ ਕਰਦੇ ਤਾਂ ਕਰਕੇ ਮਨ ਦੀ ਮਰਜ਼ੀ ਕਰਨੀ ਹੁੰਦੀ ਏ ਪਰ ਬਹੁਤ ਥੋੜੀ ਥੋੜੀ ਇਹਨੂੰ ਥੋੜਾ ਜਿਹਾ ਝੁੰਗਾ ਦੇਣਾ ਹੁੰਦਾ ਥੋੜਾ ਜਿਹਾ ਥੋੜੀ ਜਿਹੀ ਚਾਕਲੇਟ ਦੇਣੀ ਹੁੰਦੀ ਹੈ ਬੱਚੇ ਨੂੰ ਨਹੀਂ ਦੇ ਦੇ ਮੈਨਾਂ ਜੀ ਚਾਕਲੇਟ ਲੈ ਲੈ ਥੋੜੀ ਜਿਹੀ ਇਦਾਂ ਮੰਗ ਨੂੰ ਥੋੜਾ ਜਿਹਾ ਪਰ ਇਹਨੂੰ ਉਹਨਾਂ ਰਸਾਂ ਚ ਨਹੀਂ ਪਾਜਦਾ ਜੇ ਚਾਕਲੇਟ ਖਵਾਈ ਜਾਓਗੇ ਖਵਾਈ ਦੇਗੇ ਫਿਰ ਬੱਚੇ ਦੰਦ ਖਰਾਬ ਕਰ ਲਓਗੇ ਜੇ ਆਪਣੇ ਆਪ ਨੂੰ ਤੁਸੀਂ ਮਨ ਦੀਆਂ ਮਰਜ਼ੀਆਂ ਕਰੀ ਜਾਓਗੇ ਫਿਰ ਤੇ ਪਾਗਲਾਂ ਸੀ ਪਰ ਜੇ ਜ਼ਿਆਦਾ ਇੰਦਾ ਗਿਆਨ ਵਾਲੀ ਗੱਲ ਹੀ ਕਰ ਜਾਓਗੇ ਹਰ ਗੱਲ ਤੇ ਗਿਆਨ ਘਸੋੜੋਗੇ ਹਰ ਗੱਲ ਤੇ ਗਿਆਨ ਘਸੋੜੋਗੇ ਆਪਣਾ ਫਿਰ ਮਾਫ ਕਰਨਾ ਫਿਰ ਵੀ ਅਸੀਂ ਪਾਣੀ ਆ ਜਿੰਦਗੀ ਫਿਰ ਵੀ ਨਹੀਂ ਜੀਣੀ ਅਸੀਂ ਫਿਰ ਹਰ ਥਾਂ ਦੇ ਉੱਤੇ ਤੁਸੀਂ ਲੌਜੀਕ ਲਾ ਦੇਣਾ ਹਰ ਜਗ੍ਹਾ ਤੁਸੀਂ ਜਿੱਥੇ ਹੱਸਣਾ ਸੀ ਉੱਥੇ ਵੀ ਨਹੀਂ ਹੱਸਣ ਲੱਗੇ ਸੀ ਉਹ ਹੱਸਣਾ ਛੱਡ ਪਰੇ ਇਹ ਕੋ ਗੱਲ ਹੈ ਮਤਲਬ ਉੱਥੇ ਵੀ ਤੁਸੀਂ ਆਪਣਾ ਦਿਮਾਗ ਵਾੜ ਦੇਣਾ ਤਾਂ ਕਰਕੇ ਐਦੇ ਚ ਕੈਂਪ ਚ ਕੀ ਕਰਨਾ ਆਪਾਂ ਆਪਾਂ ਬੁੱਧੀ ਨੂੰ ਹੁਣ ਆਪਾਂ ਥੋੜਾ ਜਿਹਾ ਤਕੜੀ ਕਰਨਾ ਵੀ ਤੇਰੀ ਸੁਣਦਾ ਹੈ ਮਨ ਵੇਖਿਆ ਇਹ ਨਹੀਂ ਗੱਲ ਹੈਗੀ ਵੀ ਤੈਨੂੰ ਕੋ ਘਰ ਚ ਪੁੱਛਦਾ ਨਹੀਂ ਆ ਵੇਖ ਤੇਰੀ ਚੱਲੀ ਨਹੀਂ ਅੱਜ ਸਾਰਾ ਦਿਨ ਭਾਵੇਂ ਮਾੜਾ ਮੋਟਾ ਹੀ ਧਿਆਨ ਗਿਆ ਪਰ ਤੇਰੀ ਵੀ ਮੰਨੀ ਗਈ ਮਾੜੀ ਮਾੜੀ ਮੰਨੀ ਕੱਲ ਨੂੰ ਅਸੀਂ ਫੇਰ ਕੋਸ਼ਿਸ਼ ਕਰਦੇ ਵੀ ਇਹਦੇ ਚ ਜਾਨ ਪਵੇ ਮਾੜੀ ਜੀ ਆ ਜਿਹੜਾ ਪੁੱਤਰ ਆ ਫਿਰਦਾ ਇਹਨੂੰ ਬੰਦਾ ਬਣਾਈਏ ਇਹਨੂੰ ਸਿੱਧ ਥੱਲੇ ਲਿਆਈਏ ਥੋੜਾ ਜਿਹਾ ਫਿਰ ਤੁਸੀਂ ਪਤਾ ਕੀ ਕਰਨਾ ਹੁੰਦਾ ਇਹਦੀ ਟੈਨਸ਼ਨ ਨਹੀਂ ਲੈਣੀ ਹੁੰਦੀ ਇਹ ਹੈ ਮੇਰਾ ਮਨ ਚੰਚਲ ਮੇਰਾ ਮਨ ਪਟਕਦਾ ਹੈ ਮੇਰੇ ਮਨ ਐ ਕਰਦਾ ਕੋਈ ਗੱਲ ਨਹੀਂ ਜੇ ਕਰਦਾ ਗੁੱਸਾ ਨਾ ਕਰੋ ਬੱਚਾ ਜੇ ਵਿਗੜ ਗਿਆ ਤੇ ਫਿਰ ਬੱਚੇ ਤੇ ਗੁੱਸਾ ਕਰਕੇ ਕੀ ਕਰੋਗੇ ਬੱਚੇ ਦੇ ਰੱਬ ਤੁਸੀਂ ਹੋ ਤੇ ਤੁਹਾਡੇ ਮਨ ਦੇ ਮਨ ਵੀ ਤਾਂ ਤੁਸੀਂ ਕ੍ਰੀਏਟ ਕੀਤਾ ਮਨ ਕਿਹੜਾ ਕਿ ਤੁਮ ਆ ਗਿਆ ਤੁਸੀਂ ਬਣਾਇਆ ਇਹਦੇ ਮਾਲਕ ਹੋ ਤੁਸੀਂ